Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪਿੱਛੇ ਲੰਘੀਆਂ ਪੰਚਾਇਤਾਂ ਚੋਣਾਂ ਦੌਰਾਨ ਸੁਰਖੀਆਂ ਵਿੱਚ ਰਹੇ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਹਰਦੋਰਵਾਲ ਕਲਾਂ ਤੋਂ ਇੱਕ ਹੋਰ ਚਰਚਿਤ ਮਾਮਲਾ ਸਾਹਮਣੇ ਆਇਆ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਖਾਸ ਰਿਪੋਰਟ।
ਸਾਡੇ ਪੰਜਾਬ ਸਿੱਖਿਆ ਵਿਕਾਸ ਬੋਰਡ ਦੀ ਦੋ ਸੌ ਬੱਤੀ ਬਟਾ ਚਾਰ ਇੱਕ ਸੌ ਸੱਤ ਕਨਾਲ ਥਾਂ ਜਿਹੜਾ ਜੀ, ਉਹ ਪੰਜਾਬ ਸਿੱਖਿਆ ਵਿਕਾਸ ਬੋਰਡ ਦੇ ਨਾਂ ਤੇ ਹੈ ਜੀ, ਜਿਹਦੇ ਤੇ ਨਜਾਇਜ਼ ਕਬਜ਼ਾ ਹੋਇਆ ਜੀ। ਮੌਜੂਦਾ ਸਰਪੰਚ ਬਲਜਿੰਦਰ ਕੌਰ ਨੇ ਕੀਤਾ ਜੀ। ਉਹ ਤਿੰਨ ਕੁ ਕਿੱਲਿਆਂ ਤੇ ਕੁਝ ਉਸਾਰੀ ਕੀਤੀ ਹੈ, ਸ਼ੈੱਡ ਬਣਾਇਆ ਤੇ ਕੁਛ ਜਸਵਿੰਦਰ ਸਿੰਘ ਦੀ ਸ਼ਹਿ ਦੇ ਨਾਲ ਹੋਇਆ, ਵੱਡੇ ਪਿੰਡ ਦੇ ਅ, ਹਰਦੋਵਾਲ ਖੁਰਦ ਦੇ ਕਲਾਂ ਦੇ ਹਰਦੋਵਾਲ ਕਲਾਂ ਦੇ ਸਰਪੰਚ ਜਸਵਿੰਦਰ ਸਿੰਘ ਦੋਵਾਂ ਦੇ ਸ਼ਹਿ ਦੇ ਨਾਲ ਹੈ ਜੀ। ਜੋ ਸਾਡੀ ਸ਼ਿਕਾਇਤ ਆ, ਬਕਾਇਦਾ ਬੀਪੀਓ ਸਾਹਿਬ ਆਏ ਨੇ, ਇਹ ਸਾਰੇ ਪੰਚਾਇਤ ਮੈਂਬਰ ਵੀ ਸਾਡੇ ਨਾਲ ਨੇ, ਉਹਨਾਂ ਨੇ ਆਣ ਕੇ ਸਾਰਾ ਵੇਖਿਆ। ਜਿਹੜਾ ਜੀ ਇਹ ਪੰਜਾਬ ਵਿਕਾਸ ਬੋਰਡ ਦਾ ਥਾਂ ਆ ਤੇ ਇੱਥੇ ਨਜਾਇਜ਼ ਕਬਜ਼ਾ ਹੋਣ ਡਿਆ ਜੀ।
ਹਾਂਜੀ ਹਾਂਜੀ ਹਾਂਜੀ
ਕਿਉਂਕਿ ਪੰਚਾਇਤ ਤੇ ਇਹਦੀ ਮਾਲਕੀ ਨਹੀਂ ਜੀ, ਕਿਉਂਕਿ ਇਹਦਾ ਮਾਲਕ ਆ ਪੰਜਾਬ ਵਿਕਾਸ ਬੋਰਡ ਹੈ ਜੀ, ਪੰਜਾਬ ਸਿੱਖਿਆ ਵਿਕਾਸ ਬੋਰਡ ਜੀ।
ਹੂੰ ਹੂੰ ਜ਼ਮੀਨ ਦਾ ਜੀ।
ਇਹ ਜ਼ਮੀਨ ਹੈ ਹਰਦੋਵਾਲ ਕਲਾਂ ਦੇ ਹੀ ਪੰਚਾਇਤ ਦੀ ਜ਼ਮੀਨ ਜਿਹੜੀ ਹੁੰਦੀ ਆ, ਉਹਦੇ ਸਰਪੰਚ ਦੇ ਵੱਸ ਹੁੰਦੀ ਆ ਸਾਰੀ। ਜ਼ਿੰਮੇਵਾਰ ਸਰਪੰਚ ਜਿਹੜਾ ਹਰਦੋਵਾਲ ਕਲਾਂ ਦਾ ਹੁੰਦਾ, ਇਹ ਉਹਦੇ ਕੋਲ ਹੀ ਆ।
ਹਾਂਜੀ
ਤੇ ਜਿੰਨੀ ਜ਼ਮੀਨ ਆ, ਇਹ ਪਤਾ ਨਹੀਂ ਉਹ ਕਿਸ ਤਰੀਕੇ ਨਾਲ ਕੋਈ ਫਰੋਰ ਕਰਕੇ ਤੇ ਲਾਗੇ ਗੁਆਂਢੀਆਂ ਨੂੰ ਗਹਿਣੇ ਦਿੱਤੀ ਆ। ਉਹ ਸਟਾਮ ਜਿਹਾ ਬਣਾਇਆ ਉਹਦਾ, ਉਹ ਕਿੱਦਾਂ ਬਣਾਇਆ, ਕਿੱਦਾਂ ਨਹੀਂ ਬਣਾਇਆ, ਨਜਾਇਜ਼ ਵਿਕਾਸ ਬੋਰਡ ਹੀ ਆ। ਤੇ ਅਖੀਰ ਤੇ ਆ ਗਈ ਸਰਪੰਚ ਕੋਲ। ਸਰਪੰਚ ਤੇ ਜ਼ਿੰਮੇਵਾਰ ਹੀ ਨਹੀਂ ਇਸ ਜ਼ਮੀਨ ਦਾ, ਉਹਨੇ ਨਜਾਇਜ਼ ਕਬਜ਼ਾ ਕਰਾ ਕੇ ਪੈਸੇ ਲਏ ਆ ਜ਼ਿਮੀਂਦਾਰਾਂ ਕੋਲ ਲਾਗੋਂ। ਉਹਦੇ ਨਾਲ ਇਨਕੁਆਇਰੀ ਕਰਕੇ ਉਹਦੇ ਲੜਨ ਦੀ ਕਾਰਵਾਈ ਕੀਤੀ ਜਾਏ ਬਸ।
ਨੰਬਰਦਾਰ ਰਾਜਵਿੰਦਰ ਸਿੰਘ, ਪਿੰਡ ਹਰਦਰਵਾਲ ਕਲਾਂ। ਸਾਨੂੰ ਮੇਰੇ ਆ ਮੈਂਬਰ ਨੇ ਨਾਲ ਖਲੋਤੇ, ਸਾਨੂੰ ਪਤਾ ਲੱਗਾ ਵੀ ਇੱਥੇ ਨਜਾਇਜ਼ ਕੁਝ ਉਸਾਰੀ ਹੋ ਰਹੀ ਹੈ। ਉਹ ਬਲਜਿੰਦਰ ਕੌਰ ਸਰਪੰਚ ਜਿਹੜੀ ਹੈ ਛੋਟੇਰਵਾਲ ਖੁਰਦ ਦੀ ਕਰਾ ਰਹੀ ਹੈ। ਇੱਧਰ ਵੱਡੇ ਪਿੰਡ ਵਾਲਾ ਸਰਪੰਚ ਜਸਵਿੰਦਰ ਸਿੰਘ ਜਿਹੜਾ, ਇਹਨੇ ਗੈਰ ਕਾਨੂੰਨੀ ਪੰਚਾਇਤ ਦਾ ਇੱਕ ਕਾਗਜ਼ ਬਿਨਾਂ ਤਬਾਦਲੇ ਤੋਂ ਇੱਕ ਹੋਰ ਕਿਸਾਨ ਨੇ ਉਹਨਾਂ ਨੂੰ ਚਾਰ ਲੱਖ ਰੁਪਇਆ ਲਿਖਤੀ ਲਿਆ, ਇੱਕ ਲੱਖ ਵੀਹ ਹਜ਼ਾਰ ਰੁਪਇਆ ਜਿਹੜਾ ਉਹਨਾਂ ਕੋਲ ਦਸਤੀ ਲੈ ਕੇ ਤੇ ਉਹਨਾਂ ਨੂੰ ਕਣਕ ਦੀ ਫਸਲ ਬਚਾਈ ਹੈ, ਜੋ ਸਾਨੂੰ ਹੁਣ ਪਤਾ ਲੱਗਾ। ਤੇ ਇਹ ਸਾਰਾ ਕੰਮ ਜਿਹੜਾ ਇਹ ਸਰਪੰਚਾਂ ਦੀ ਸ਼ਹਿ ਤੇ ਹੋਇਆ, ਉਹਨਾਂ ਗੈਰ ਕਾਨੂੰਨੀ ਕੀਤਾ, ਵਾਹੀਕਾਰਾਂ ਕੋਲੋਂ ਪੈਸੇ ਲੈ ਲਏ ਨੇ। ਇਹਨਾਂ ਦੋਸ਼ੀਆਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਆਪਣੇ ਮਹਿਕਮਿਆਂ ਤੋਂ ਬਰਖਾਸਤ ਕਰਾਇਆ ਜਾਵੇ, ਕਿਉਂਕਿ ਪਹਿਲੋਂ ਵੀ ਬੋਲੀ ਕਰਾ ਕੇ ਇਸ ਬੰਦੇ ਨੇ ਸਾਡੇ ਪਿੰਡ ਵਿੱਚ ਪਹਿਲੋਂ ਹੀ ਅੱਗ ਲਾ ਦਿੱਤੀ। ਪੰਜਾਹ ਲੱਖ ਤੋਂ ਬੋਲੀ ਕਰਦਾ ਕਰਦਾ ਇਹ ਦੋ ਕਰੋੜ ਤੇ ਗਿਆ ਸੀ। ਅਸੀਂ ਚਾਹੁੰਦੇ ਹਾਂ ਕਿ ਮਾਨਯੋਗ ਪੰਚਾਇਤੀ ਡਾਇਰੈਕਟਰ ਕੋਲ ਜਾਏ ਕੇਸ ਤੇ ਇਹਨਾਂ ਦਾ ਸਾਰਾ ਜਿਹੜਾ ਮਾਮਲਾ ਸਾਹਮਣੇ ਆਏ।
ਨਹੀਂ।
ਪਰ ਇਹਦਾ ਤੇ ਮਤਲਬ ਜਿਹੜਾ ਉਹ ਕ- ਸਿੱਖਿਆ ਵਿਭਾਗ ਹੈ ਤੇ ਉਹ ਜਾਣੇ, ਪ- ਸਰਪੰਚ ਜਾਣੇ ਜੀ, ਜਿਹਨੇ ਸਾਡੇ ਕੋਲ ਪੈਸੇ ਲਏ ਨੇ। ਅਸੀਂ ਤੇ ਨਹੀਂ ਕੁਛ, ਸਾਨੂੰ ਤਾਂ ਅਹਾਂ ਤੇ ਅਹਾਂ ਤਾਂ ਕੋਈ ਮੁਫਤ ਤੇ ਵਾਹੀ ਨਹੀਂ।
ਜੇਕਰ ਸਿੱਖਿਆ ਵਿਭਾਗ ਕਾਰਵਾਈ ਕਰਦਾ ਹੈ, ਤੁਸੀਂ ਜ਼ਮੀਨ ਛੱਡਣ ਵਾਸਤੇ ਤਿਆਰ ਹੋ?
ਬਿਲਕੁਲ ਜੀ, ਭਾਵੇਂ ਹੁਣੇ ਛਡਾ ਲੈਣ ਸਾਡੇ ਕੋਲ, ਸਾਡੇ ਪੈਸੇ ਉਹਦੇ ਕੋਲ ਵਾਪਸ ਕਰਵਾ ਦੇਣ ਤੇ ਭਾਵੇਂ ਜ਼ਮੀਨ ਹੁਣੇ ਛੱਡਣ, ਅਸੀਂ ਛੱਡਣ ਨੂੰ ਤਿਆਰ ਹਾਂ ਜੀ। ਅਸੀਂ ਕਿਹੜਾ ਕਬਜ਼ਾ ਕੀਤਾ?
ਇਹ ਤੁਸੀਂ ਇਕੱਲੇ ਲਈ ਹੈ ਦੋ ਕਿੱਲੇ ਕਿ ਹੋਰ ਕਿਸੇ ਨੇ ਵੀ ਲਈ?
ਨਹੀਂ, ਅਸੀਂ ਤਿੰਨਾਂ ਭਾਈਆਂ ਨੇ ਲਈਆਂ ਜੀ, ਚਾਰ ਭਰਾਵਾਂ ਨੇ।
ਅੱਛਾ ਰਵਾ।
ਹਾਂਜੀ।
ਤੇ ਮਤਲਬ ਗਹਿਣੇ ਲਈ ਹੈ ਕਿ ਠੇਕੇ ਠੁਕੇ ਤੇ?
ਗਹਿਣੇ ਗਹਿਣੇ ਜੀ, ਗਹਿਣੇ।
ਟੋਟਲ ਕਿੰਨੀ ਮਤਲਬ ਪੇਮੈਂਟ ਜਿਹੜੀ ਤੁਸੀਂ ਦਿੱਤੀ ਉਹਨੂੰ?
ਪੰਜ ਲੱਖ ਵੀਹ ਹਜ਼ਾਰ ਜੀ।
ਤੇ ਇਹਦਾ ਕੋਈ ਲਿਖਤੀ
ਮਤਲਬ ਚਾਰ ਲੱਖ ਤੇ ਲਿਖਤੀ ਚ ਆ, ਤੇ ਉਹਨੇ ਕੀ ਕੀਤਾ ਵੀ ਉਹਨੇ ਪੈਸੇ ਵੱਧ ਸਾਡੇ ਕੋਲ ਲਏ ਆ। ਉਹਨੇ ਆਖਿਆ ਵੀ ਮੈਂ ਪੰਜ ਲੱਖ, ਮੁੜ ਕੇ ਆਂਦਾ ਸੀ ਮਹਿੰਗ ਹੋ ਗਿਆ, ਤੇ ਅਸੀਂ ਇਸ ਤਰ੍ਹਾਂ ਹੀ ਚੁੱਪ ਕਰਕੇ ਉਹਦੇ ਨਾਲ ਵੀ ਪਿਆਰ ਸੀ, ਅਸੀਂ ਫੜਾ ਦਿੱਤੇ ਜੀ।
ਵੈਸੇ
ਵਾ ਪਿੰਡ ਵਾਸੀਆਂ ਵੱਲੋਂ ਕੋਈ ਇਲਜ਼ਾਮ ਨਹੀਂ ਗਾ, ਨਾ ਹੀ ਕੋਈ ਇਸ ਤੇ ਨਜਾਇਜ਼ ਕਬਜ਼ਾ ਵਾ। ਇੱਕ ਬੰਦਾ ਸਰਪੰਚੀ ਹਾਰ ਚੁੱਕਾ ਵਾ, ਉਹਦੇ ਕਾਰਨ ਉਹ ਆਪਣੀ ਕਿੜ ਕੱਢਣ ਲਈ ਝੂਠੇ ਸੱਚੇ ਇਲਜ਼ਾਮ ਲਾ ਰਿਹਾ ਵਾ, ਹੋਰ ਕੋਈ ਇਹੋ ਜਿਹੀ ਗੱਲ ਨਹੀਂ। ਮੈਂ ਉਹਨਾਂ ਦਾ ਭਤੀਜਾ ਜੀ, ਉਹਨਾਂ ਕੋਈ ਨਜਾਇਜ਼ ਕਬਜ਼ਾ ਨਹੀਂ ਕੀਤਾ, ਕੁਛ ਨਹੀਂ ਹੈਗਾ।
ਹਾਂਜੀ,
ਜੇ ਕਿਸੇ ਭੈਣ ਭਰਾ ਨੇ ਕੋਈ ਕੀਤਾ ਵੀ ਆ, ਜੇ ਕਿਸੇ ਦਾ ਕੋਈ ਲੱਗੀ ਆ, ਤੂੜੀ ਆ, ਚਾਹੇ ਉਹ ਜੇ ਕੋਈ ਸਿੱਖਿਆ ਬੋਰਡ ਦੀ ਆ ਜਗ੍ਹਾ ਵਾ, ਪੰਜਾਬ ਵਿਕਾਸ ਸਿੱਖਿਆ ਬੋਰਡ ਦਾ ਕੋਈ ਪ੍ਰੋਜੈਕਟ ਆਉਂਦਾ ਤੇ ਉਹਨੂੰ ਤੁਰੰਤ ਖਾਲੀ ਕਰਾ ਦਿੱਤਾ ਜਾਊਗਾ। ਬਲਜਿੰਦਰ ਕੌਰ ਸਰਪੰਚ, ਸਾਡੀ ਪੰਚਾਇਤ ਸਾਰੀ, ਅਸੀਂ ਉਸੇ ਵੇਲੇ ਐਕਸ਼ਨ ਕਰਾ ਕੇ ਕੋਈ ਪ੍ਰੋਜੈਕਟ ਆਉਣ ਤੇ ਉਸੇ ਵੇਲੇ ਹੀ ਜਗ੍ਹਾ ਖਾਲੀ ਕਰਾਵਾਂਗੇ। ਜੋ ਵੀ ਇੱਥੇ ਖਰਚਾ ਲੱਗਦਾ, ਅਸੀਂ ਉਹ ਵੀ ਲਾਉਣ ਨੂੰ ਨਾਲ ਤਿਆਰ।
ਮੈਂ ਕੌਣ ਦੇਣ ਵਾਲਾ ਜ਼ਮੀਨ ਦੇ ਸਕਦਾ? ਮੈਂ ਤੁਸੀਂ ਦੱਸੋ, ਸਿੱਖਿਆ ਵਿਭਾਗ ਦੀ ਪੰਚਾਇਤ ਦੀ, ਮੈਂ ਕੌਣ ਦੇਣ ਵਾਲਾ ਜੀ? ਮੈਂ ਪਿੰਡ ਮੇਰਾ ਥਾਂ ਯਾਰਾਂ ਕਲਾਂ ਕੁਛ ਮਰਲੇ, ਪਿੰਡ ਨੂੰ ਜਾ ਕੇ ਪੁੱਛ ਲਓ। ਇਲਜ਼ਾਮ ਤੇ ਸਿਰਫ ਜਿਹੜੇ ਹਾਰੇ ਆ, ਵੋਟਾਂ ਪਈਆਂ ਨਹੀਂ ਆ, ਵੋਟਾਂ ਤੋਂ ਹਾਰ ਗਏ ਨੇ, ਤੋ ਐਵੇਂ ਕੋਈ ਨਾ ਕੋਈ ਨਵਾਂ, ਚਾਰ ਮਹੀਨੇ ਹੋ ਗਏ ਸਰਪੰਚ ਬਣੇ, ਰੋਜ਼ ਤੋਂ ਨਵੇਂ ਤੋਂ ਨਵਾਂ ਇਲਜ਼ਾਮ ਲਾਉਂਦੇ ਆ। ਇਹ ਕਿ ਦਿੱਤੇ ਮੈਂ ਪੈਸੇ ਲਏ ਪੰਜ ਲੱਖ, ਮੈਂ ਕਰੋੜ ਰੁਪਈਏ ਦੀ ਮੇਰੀ ਜਗ੍ਹਾ, ਮੈਂ ਪੰਜ ਲੱਖ ਮੈਂ ਤੁਹਾਨੂੰ ਸਵੇਰੇ ਹੀ ਦੇ ਦੇਣਾ। ਮੈਂ ਤੇ ਸਿੱਖਿਆ ਵਿਭਾਗ ਵਾਲਿਆਂ ਨੂੰ ਕਿਹਾ ਵੀ ਤੁਸੀਂ ਪ੍ਰੋਜੈਕਟ ਲਿਆਓ, ਮੈਂ ਸਵੇਰੇ ਉਹਨਾਂ ਨੂੰ ਪੰਜ ਲੱਖ ਰੁਪਈਏ ਦੇ ਦੇਣਾ ਜੀ। ਮੈਂ ਤੇ ਮੈਂ ਤੇ ਦਿੱਤਾ ਹੀ ਨਹੀਂਗਾ। ਗੁਰਸ਼ਰਨ ਸਿੰਘ ਸਰਪੰਚ ਹੀ ਮੱਲੀ, ਉਹਨੇ ਥਾਂ ਦਿੱਤਾ ਜੀ, ਮੈਂ ਤੇ ਦਿੱਤਾ ਹੀ ਨਹੀਂ, ਮੈਂ ਕੌਣ ਦੇਣ ਵਾਲਾ ਜੀ?
ਗਹਿਣੇ
ਮਹਾਰਾਜ ਅਸੀਂ ਦੇ ਨਹੀਂ ਸਕਦੇ, ਵਾਹੁਣ ਵਾਸਤੇ ਦਿੱਤੀ, ਆਪਣੇ ਆਪਣੀ ਲਿਖ ਕੇ ਦਿੱਤੀ ਪੈਲੀ ਉਹਨਾਂ ਨੂੰ ਵਾਹੁਣ ਲਈ ਦਿੱਤੀ ਹੈ। ਪ੍ਰੋਜੈਕਟ ਉਹਨਾਂ ਨੂੰ ਕਿਹਾ ਵੀ ਹੁਣ ਲੈ ਆਓ, ਸਿੱਖਿਆ ਵਿਭਾਗ ਵਾਲੇ ਆਏ ਅਫਸਰ, ਉਹਨਾਂ ਨੂੰ ਕਿਹਾ ਪ੍ਰੋਜੈਕਟ ਲਿਆਓ, ਅਸੀਂ ਸਵੇਰੇ ਵਾਹ ਦਿੰਦੇ ਹਾਂ ਜੀ। ਭਾਈ ਇਹ ਪੈਸੇ ਉਹਨਾਂ ਨੂੰ ਦੇ ਕੇ ਉਹਨਾਂ ਦਾ ਜੋ ਖਰਚਾ ਉਹਨਾਂ ਨੂੰ ਸਵੇਰੇ ਦੇ ਕੇ ਦੇਣਾ, ਆਪਾਂ ਪੈਲੀ ਨਹੀਂ ਦਿੱਤੀ। ਪੈਲੀ ਦਿੱਤੀ ਗੁਰਸ਼ਰਨ ਸਿੰਘ ਸਰਪੰਚ ਨੇ ਪੰਦਰਾਂ ਸਾਲ ਪਹਿਲੋਂ, ਤੀਜੀ ਸਰਪੰਚੀ ਆ ਅੱਜ।
ਕਹਿੰਦਾ ਭਾਵ ਕਿ ਜਿਹੜੇ ਉਹਨਾਂ ਨੂੰ ਕਹਿੰਦਾ ਭਾਵ ਜਿਹੜੇ ਉਹਨਾਂ ਨੂੰ ਦੋਸ਼ ਲਾਏ ਜਾ ਰਹੇ ਫਿਰ ਬੇਬੁਨਿਆਦ ਨੇ।
ਉਹ ਤਾਂ ਤੁਹਾਨੂੰ ਪਤਾ, ਮੇਰੇ ਪਿੰਡ 'ਚ ਜਾ ਕੇ ਪੁੱਛ ਕੇ ਵੇਖ ਲਓ ਜੀ, ਇੱਕ ਬੰਨੇ ਰਾਜਾ ਇੱਕ ਬੰਨੇ ਨੰਗ ਸੀ, ਸਰਪੰਚੀ ਤੋਂ ਹਾਰ ਕੇ ਹੁਣ ਸ਼ਰਮਿੰਦੇ ਹੋਏ ਕਰਨ ਕੀ ਜੀ? ਮੈਂਬਰਾਂ ਨੂੰ ਗੱਲ ਲਾ ਕੇ ਬਹਿ ਬੈਠੇ ਆ, ਕੰਮ ਕਰਨ ਨਹੀਂ ਦੇਂਦੇ, ਕੋਈ ਮਤਾ ਤੱਕ ਪਾਉਣ ਨਹੀਂ ਦੇਂਦੇ। ਕੀ ਇੱਕ ਮਾਮੂਲੀ ਜਿਹਾ ਕੰਮ ਹੀ ਆ ਨਾ, ਮਤਾ ਪਵਾ ਕੇ ਪਿੰਡ ਦੇ ਵਿੱਚ ਵੀ ਕੰਮ ਸ਼ੁਰੂ ਕਰਾਈਏ। ਮੈਂ ਇੱਥੋਂ ਤੱਕ ਕਿਹਾ ਇਹਨਾਂ ਨੂੰ ਵੀ ਤੁਸੀਂ ਭਾਈ ਅੱਗੇ ਲੱਗ ਜਾਓ, ਹਰੇ ਨੂੰ ਵੀ ਕਿਹਾ ਤੂੰ ਵੀ ਨਾਲ ਆ ਜਾ ਮੈਂਬਰਾਂ ਦੇ, ਤੇ ਮੈਂ ਆਪਣਾ ਤੁਹਾਡੇ ਮਗਰ ਸਾਈਨ ਕਰਾਈ ਜਾਓ, ਮੇਰੇ ਕੋਲ ਕੰਮ ਕਰੀਏ। ਇੱਥੇ ਕੀ ਮਾੜਾ ਕਰਤਾ ਜੀ? ਉਹ ਆਂਦੇ ਵੀ ਅਸੀਂ ਤਾਂ ਸਸਪੈਂਡ ਕਰਕੇ ਛੱਡਣਾ। ਮੈਂ ਜਿਹਨੇ ਮੈਨੂੰ ਬਣਾਇਆ ਨਾ ਗੁਰੂ ਰਾਮਦਾਸ ਨੇ, ਉਹ ਸਸਪੈਂਡ ਨਹੀਂ ਹੋਣਾ, ਮਰ ਜਾਓਗੇ ਸਸਪੈਂਡ ਨਹੀਂ ਹੋਣਾ। ਮੈਂ ਉਹ ਕੋਈ ਗੱਲ ਤੇ ਲਾਓ ਮੇਰੇ ਤੇ, ਇਲਜ਼ਾਮ ਤੇ ਲਾਓ, ਪਿੰਡ ਵਾਲੇ ਲਾਉਣ ਮੇਰੇ ਤੇ, ਇਹ ਚਾਚਾ ਭਤੀਜਾ ਇਲਜ਼ਾਮ ਲਾਉਂਦੇ ਆ ਜੀ।
ਮਤਲਬ ਕਹਿੰਦਾ ਕਿ।
ਸ਼ਿਕਾਇਤ ਆਈ ਸੀ ਡੀ ਸੀ ਸਾਹਿਬ ਵੱਲੋਂ ਮਾਰਕ ਹੋ ਕੇ ਤੇ ਸਿੱਖਿਆ ਵਿਭਾਗ ਦੀ ਸਿੱਖਿਆ ਵਿਭਾਗ ਪੰਜਾਬ ਪੰਜਾਬ ਸਿੱਖਿਆ ਵਿਭਾਗ ਵਿਕਾਸ ਬੋਰਡ ਦੀ ਥਾਂ ਇਹਦੇ 'ਚ ਨਜਾਇਜ਼ ਕਬਜ਼ੇ ਕਰਨ ਬਾਰੇ ਇਹ ਬਸੰਤ ਸਿੰਘ ਹੋਣਾ ਤੇ ਕੁਲਦੀਪ ਸਿੰਘ ਹੋਣਾ ਵੱਲੋਂ ਆਈ ਦੀ ਸੀ ਸ਼ਿਕਾਇਤ। ਇਹ ਦੋਵੇਂ ਸਾਨੂੰ ਮਾਰਕ ਹੋਈ ਹੈ ਐਸਡੀਐਮ ਸਾਹਿਬ ਨੂੰ ਡੇਰਾ ਬਾਬਾ ਨਾਨਕ, ਉਹਨਾਂ ਨੇ ਅੱਗੇ ਸਿੱਖਿਆ ਵਿਭਾਗ ਕਮੇਟੀ ਨੂੰ ਭੇਜੀ। ਡੀ ਸੀ ਆਪਣਾ ਸਾਡੇ ਮਾਨਯੋਗ ਆਪਣਾ ਜ਼ਿਲ੍ਹਾ ਸਿੱਖਿਆ ਅਫਸਰ ਅਧਿਕਾਰੀ ਵੱਲੋਂ ਸਾਨੂੰ ਮਾਰਕ ਹੋਈ ਬਾਈ ਤਰੀਕ ਨੂੰ, ਤੇ ਇਸ ਲਈ ਅਸੀਂ ਅੱਜ ਆਏ ਹਾਂ ਇਸ ਲਈ ਤਫਤੀਸ਼ ਕਰਨ ਵਾਸਤੇ। ਇਹ ਹੈਗਾ ਮਾਲ ਵਿਭਾਗ ਦਾ ਕੰਮ, ਮੇਨ ਬੋਰਡ ਵੱਲੋਂ ਬੋਲਦਾ ਪਿਆ ਤੇ ਇਹਦਾ ਵਿਕਾਸ ਬੋਰਡ ਜਿਹੜਾ ਬਣਾਇਆ ਦਾ ਉਹ ਚੇਅਰਮੈਨ ਡੀਸੀ ਸਾਹਿਬ ਆ, ਉਹ ਦੇਖਣਗੇ ਕਿ ਕਿਹਨਾਂ ਨੂੰ ਅਲਾਟ ਹੋਈ।
ਹਾਂਜੀ। ਹੂੰ।
ਸਾਡਾ ਪ੍ਰਾਇਮਰੀ ਨਾਲ ਸੰਬੰਧਿਤ ਆ ਮੇਨ ਮੇਨ ਸਾਡਾ ਪ੍ਰਾਇਮਰੀ ਨਾਲ ਸੰਬੰਧਿਤ ਆ।
ਜੀ ਜੀ
ਪ੍ਰਾਇਮਰੀ ਸਕੂਲ ਵੱਲੋਂ ਕੋਈ ਕਿਸੇ ਨੂੰ ਕੰਪਲੇਂਟ ਨਹੀਂ ਆਈ, ਕਦੀ ਵੀ ਨਹੀਂ ਆਈ, ਪਹਿਲੇ ਵੀ ਨਹੀਂ ਕੀਤੀ ਉਹਨਾਂ ਨੇ।
ਹੂੰ, ਹਾਂਜੀ।
ਪਰ ਸਕੂਲ ਅਲੱਗ ਅੱਡ ਜਗ੍ਹਾ ਤੇ ਆ। ਸਕੂਲ ਜਿਹੜੇ ਤਿੰਨ ਪੰਚਾਇਤਾਂ ਅ, ਲੱਗਦੀਆਂ, ਤਿੰਨ ਤਿੰਨ ਅ, ਲੱਗਦੀਆਂ ਜੀ ਇਹਨਾਂ ਦੇ ਮੁਤਾਬਕ, ਤੇ ਉਸ ਜੋ ਹੋਈ ਕਾਰਵਾਈ ਹੋਏਗੀ ਉਹ ਅਸੀਂ ਭੇਜ ਦਾਂਗੇ ਕਿ ਅਸੀਂ ਗਏ ਹਾਂ ਜੀ ਮੌਕੇ ਤੇ ਦੇਖਿਆ ਵਾ ਕਿ ਉਹ ਅ, ਫਸਲ ਬੀਜੀ ਦੀ ਹੈ ਤੇ ਸ਼ੈੱਡ ਵੀ ਬਣੀ ਦੀ ਹੈ, ਸ਼ੈੱਡ should ਵੀ ਪਾਈ ਦੀ ਹੈ।
ਹੂੰ। ਸ਼ਹਿਰ ਦੀ ਸਾਰੀ ਹੋ ਰਹੀ ਹੈ।
ਉਹ ਸਰਕਾਰੀ ਜ਼ਮੀਨ 'ਚ ਜੋ ਵੀ ਦੇਖਣਗੇ ਕਿਹਦੀ ਜ਼ਮੀਨ ਆ ਤੇ ਉਹਨਾਂ ਨੇ ਜੋ ਫੈਸਲਾ ਕਰਨਾ ਵੀ ਹੈਗਾ।
ਨਹੀਂ।
ਉਹਨਾਂ ਨੇ ਉਹਨਾਂ ਨੇ ਕਹਿ ਤਾ ਕਿ ਅਸੀਂ ਪੈਸੇ ਦੇ ਦੇ। ਇਹਨਾਂ ਨੇ ਆਪਣਾ ਸਰਦਾਰ ਸਾਹਿਬ ਨੇ ਕਿਹਾ ਕਿ ਅਸੀਂ ਫਸ- ਫਸਲ ਬੀਜੀ ਆ ਚਾਰ ਲੱਖ ਵੀਹ ਹਜ਼ਾਰ ਰੁਪਈਆ, ਚਾਰ ਲੱਖ ਵੀਹ ਹਜ਼ਾਰ, ਪੰਜ ਲੱਖ ਵੀਹ ਹਜ਼ਾਰ ਰੁਪਈਆ, ਪੰਜ ਲੱਖ ਵੀਹ ਹਜ਼ਾਰ ਰੁਪਈਆ ਇਹਨਾਂ ਨੇ ਕਿਹਾ ਕਿ ਦਿੱਤਾ ਅਸੀਂ ਗਹਿਣੇ ਪਾਈ ਦੀ ਸਰਪੰਚ ਸਾਹਿਬ ਵੱਲੋਂ।
ਪੰਜ ਲੱਖ ਵੀਹ ਹਜ਼ਾਰ।